ਸਿੰਘ ਬੜਾ ਆਇਆ ਮੈਂ ਪੰਜਾਬ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦੀਪੂ ਦਾ ਸੀਨੀਅਰ ਮੀਤ ਪ੍ਰਧਾਨ ਆ ਅੱਜ ਸਵੇਰੇ ਪਹਿਲੇ ਟਾਈਮ ਤੋਂ ਹੀ ਜ ਆਪਣਾ ਲੁਧਿਆਣਾ ਦਾ ਬੱਸ ਸਟੈਂਡ ਤੇ ਰੋਡ ਦੇ ਇਤੇ ਪੀਆਰਟੀਸੀ ਦੀ ਮੁਕੰਮਲ ਸਬਸਰਸ ਬੰਦ ਕਰਕੇ ਰੋਸ ਪ੍ਰਦਰਸ਼ਨ ਤੇ ਕੀਤਾ ਜਾ ਰਿਹਾ ਹੈਗਾ ਕਿਉਂਕਿ ਅੱਜ 28 ਤਰੀਕ ਨੂੰ ਪੰਜਾਬ ਰੋਡਵੇ ਦੀ ਮੈਨੇਜਮੈਂਟ ਵੱਲੋਂ ਕਿਲੋਮੀਟਰ ਸਕੀਮ ਦੇ ਕੰਟਰਕਟ ਦੀ ਬਿਡ ਓਪਨ ਕਰਨੀ ਸੀ ਜਿਸ ਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ ਅਸੀਂ ਮੈਨੇਜਮੈਂਟ ਨੂੰ ਅੱਜ 11 ਤੋਂ 12 ਘੇਟਾ ਲਈ ਕਰਕੇ ਬੰਦ ਦੀ ਕਾਲ ਦਿੱਤੀ ਸੀ ਕਿ ਜੇਕਰ ਟੈਂਡਰ ਖੋਲੋਗੇ ਤਾਂ ਬੰਦ ਕਰਾਂਗੇ ਪਰ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਟੈਂਡਰ ਖੋਲਣ ਦੇ ਲਈ ਇੰਨੇ ਕੁ ਜਿੱਦ ਸੀਗੇ ਕਿ ਉਹਨਾਂ ਨੇ ਜਾਣ ਬੁੱਝ ਕੇ ਪਿਛਲੀ ਰਾਤ ਹੀ ਸਾਡੇ ਸਾਥੀਆਂ ਨੂੰ ਘਰਾਂ ਦੇ ਵਿੱਚੋਂ ਚੋਰਾਂ ਦੀ ਤਰ੍ਹਾਂ ਸਮਗਲਰਾਂ ਦੀ ਤਰ੍ਹਾਂ ਪੁਲਿਸ ਦੇ ਰਾਹੀਂ ਅਰੈਸਟ ਕਰਵਾਇਆ ਗਿਆ ਤੇ ਅੱਜ ਸਵੇਰੇ ਪਹੁੰਚ ਜਿਦੇ ਰੋਸ ਵਿੱਚ ਅੱਜ ਸਵੇਰੇ ਪਹਿਲੇ ਟਾਈਮ ਤੋਂ ਸਰਵਿਸ ਬੰਦ ਆ ਹਾਲੇ ਤੱਕ ਵੀ ਸਾਡੇ ਸੁਪਰ ਜਨਰਲ ਸਕੱਤਰ ਹੁਸ਼ਮੇਰ ਸਿੰਘ ਢਿੱਲੋਂ ਨੂੰ ਪੁਲਿਸ ਨੇ ਛੱਡਿਆ ਨਹੀਂ ਆ ਉਹਨਾਂ ਨੂੰ ਡਿਟੈਂਸ਼ਨ ਦੇ ਵਿੱਚ ਹੀ ਰੱਖਿਆ ਗਿਆ ਹੈਗਾ ਤੇ ਨਾ ਹੀ ਟੈਂਡਰ ਦੇ ਸਬੰਧੀ ਕੋਈ ਜਿਹੜੀ ਗੱਲਬਾਤ ਆ ਕਲੀਅਰ ਕੀਤੀ ਗਈ ਹੈ ਸੋ ਹਲਦੀ ਕਰੀ ਜਿਹੜੀ ਸਾਡੀ ਇਹ ਸਰਵਿਸ ਆ ਗਈ ਲਗਾਤਾਰ ਆਉਣ ਵਾਲੇ ਸਮੇਂ ਲਈ ਮੁਕੰਮਲ ਤੌਰ ਤੇ ਰੋਡਵੇਅ ਤੇ ਪੀਆਰਟੀਸੀ ਦੀ ਸਰਵਿਸ ਜਿਹੜੀ ਆ ਉਹ ਬੰਦ ਰਹੇਗੀ ਅੱਜ ਹੁਣ ਅਸੀਂ ਇੱਥੋਂ ਐਲਾਨ ਕਰਾਂਗੇ ਕਿ ਸਾਡੀ ਜਿਹੜੀ ਇਹ ਹਲਕਾ ਉਹ ਅਨਮਿੱਤੇ ਸਮੇਂ ਲਈ ਚਲੇਗੀ ਜਿੰਨਾ ਚਿਰ ਸਾਡੇ ਸਾਥੀਆਂ ਦੀ ਰੀਟੈਂਸ਼ਨ ਜਿਹੜੀ ਆ ਉਹ ਖਤਮ ਨਹੀਂ ਕੀਤੀ ਜਾਂਦੀ ਔਰ ਜਿਹੜਾ ਇਹ ਟੈਂਡਰ ਆ ਉਹਨੂੰ ਇੱਕ ਪਾਸੇ ਲਾ ਕੇ ਖਤਮ ਨਹੀਂ ਕੀਤਾ ਜਾਂਦਾ ਭਾਈ ਜੀ ਮੇਰੇ ਤੱਕ ਦਾ ਟਾਈਮ ਉਹ ਲਿਆ ਗਿਆ ਸੀ ਵੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੋਈ ਹੈ ਇਹ ਉੱਤੇ ਸਰਕਾਰ ਦੇ ਕਿਸੇ ਕੇਂਦਰ ਨਾਲ ਬਿਲਕੁਲ ਜੀ ਸਾਡੀ 2:30 ਵਜੇ ਤੱਕ ਦਾ ਸਮਾਂ ਸੀਗਾ ਉਸ ਸਮੇਂ ਦੌਰਾਨ ਉਹਨਾਂ ਨੇ ਕੁਝ ਦੀਪੂਆਂ ਦੇ ਜਿਹੜੇ ਸਾਡੇ ਨੁਮਾਇੰਦੇ ਸੀ ਉਹਨਾਂ ਨੂੰ ਰੀਲੀਜ਼ ਕਰ ਦਿੱਤਾ ਪਰ ਸਾਡੇ ਸੂਬਾ ਜਨਰਲ ਸਕੱਤਰ ਜਿਹੜੇ ਨੇ ਸ਼ਮਸ਼ੇਰ ਸਿੰਘ ਉਹਨਾਂ ਨੂੰ ਰੀਲੀਜ਼ ਨਹੀਂ ਕੀਤਾ ਗਿਆ ਸੋ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਨਹੀਂ ਵੀ ਰਿਲੀਜ਼ ਕਰਨਾ ਸਾਨੂੰ ਕੋਈ ਦਿੱਕਤ ਨਹੀਂ ਆ ਕਿਉਂਕਿ ਸਾਡੀ ਜਿਹੜੀ ਮੇਨ ਲੜਾਈ ਆ ਉਹ ਕਿਲੋਮੀਟਰ ਦੇ ਟੈਂਡਰ ਨੂੰ ਲੈ ਕੇ ਆ ਉਹਨਾਂ ਨੂੰ ਰੱਖਣਾ ਭਾਵੇਂ ਦੋ ਦਿਨ ਹੋਰ ਰੱਖ ਲੈਣ ਪਰ ਅਸੀਂ ਟੈਂਡਰ ਦੀ ਜਿਹੜੀ ਆ ਕੀ ਸਾਡਾ ਸਟੈਂਡ ਸਪਸ਼ਟ ਆ ਕਿ ਟੈਂਡਰ ਰੱਦ ਹੋਏਗਾ ਪਾਸ ਵਰਗ ਚਲਾਈ ਜਾਂਦੀ ਰਾਤ 10 ਟਾਈਮ ਆ ਰਿਹਾ ਅੱਗੇ ਉਹਦੇ ਕੋਦੇ ਕੋਦੇ ਲੈ ਜਾ ਬਿਲਕੁਲ ਜੀ ਸਾਥੀ ਕੋਈ ਸਾਡੇ ਇੱਥੇ ਡੀਪੋ ਚ ਵੀ ਰਹਿਣਗੇ ਸਾਡੇ ਕੋਲ ਰੈਸਟ ਰੂਮ ਵੀ ਹੈਗਾ ਇੱਥੇ ਰਵਾਂਗੇ ਤੇ ਸਵੇਰ ਪਹਿਲੇ ਟਾਈਮ ਤੋਂ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਪਕਸਣ ਜਿਹੜਾ ਟੈਂਕੀ ਤੇ ਚੜਿਆ ਹੋਇਆ ਉਹਦਾ ਕੀ ਨਾਮ ਆ ਕੋਣ ਆ ਉਹ ਦੇਖੋ ਜੀ ਉਹ ਸਾਡੇ ਦੀਪੂ ਦਾ ਡਰਾਈਵਰ ਪੀਟੀ 183 ਹਰਪਾਲ ਸਿੰਘ ਆ ਉਹ ਸਾਥੀ ਇੰਨਾ ਕਿ ਜਜ਼ਬਾਤੀ ਹੋ ਗਿਆ ਕਿਉਂਕਿ ਅੱਜ ਸਾਡੀਆਂ ਉਮਰਾਂ 45 50 ਸਾਲ ਦੀਆਂ ਹੋ ਗਈ ਜਿਸ ਤਰ੍ਹਾਂ ਸਾਡੇ ਸਾਥੀਆਂ ਦੀ ਅੱਜ ਬੇਅਦਬੀ ਕੀਤੀ ਗਈ ਹੈ ਕਿ ਵਕ ਵਕ ਡੀਪੋ ਚ ਪੁਲਿਸ ਵੱਲੋਂ ਕੁੱਟਿਆ ਗਿਆ ਮਾਰਿਆ ਗਿਆ ਕੱਪੜੇ ਪਾੜੇ ਗਏ ਉਹ ਸਾਥੀ ਪੰਗਾ ਲਾਈਆਂ ਗਈਆਂ ਉਹਨੂੰ ਕਿਸੇ ਨੇ ਕਹਿ ਕੇ ਨਹੀਂ ਚੜਾਇਆ ਆਪਣੀ ਮਰਜ਼ੀ ਨਾਲ ਚੜਿਆ ਹਾਲਾਂਕਿ ਅਸੀਂ ਉਹਨੂੰ ਖੁਦ ਕਹਿ ਰਹੇ ਹਾਂ ਕਿ ਸਾਥੀ ਜੀ ਕਈ ਵਾਰੀ ਕੋਈ ਨੁਕਸਾਨ ਹੋ ਜਾਂਦਾ ਹੈ ਪਰ ਉਹ ਸਾਥੀ ਕਹਿੰਦਾ ਵੀ ਨਹੀਂ ਜਿੰਨਾ ਚਿਰ ਕੋਈ ਇੱਕ ਪਾਸਾ ਨਹੀਂ ਹੁੰਦਾ ਮੈਂ ਉੱਪਰੋਂ ਥੱਲੇ ਨਹੀਂ ਆਉਣਾ ਪ੍ਰਸ਼ਾਸਨ ਦਿੱਤਾ ਜਾ ਰਿਹਾ ਜਿਹੜੇ ਸਵਿੱਤ ਚੜੀ ਹੋਏ ਦੇਖੋ ਜੀ ਅਸੀਂ ਖੁਦ ਡਰਦੇ ਹਾਂ ਵੀ ਕਿਤੇ ਇਹ ਨਾ ਹੋਵੇ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰੀਏ ਉਹ ਹਰਬੜਾੜ ਦੇ ਵਿੱਚ ਕੋਈ ਨੁਕਸਾਨ ਨਾ ਕਰਾ ਦੇ ਸੋ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬੰਦੀ ਆ ਪ੍ਰਸ਼ਾਸਨ ਦਾ ਫਰਜ਼ ਆ ਕਿ ਉਹਨਾਂ ਕੋਲ ਰੋਟੀ ਪਾਣੀ ਪਹੁੰਚਾਉਣ ਤੇ ਉਹ ਸਾਥੀ ਦੀ ਜਿਹੜੀ ਸੁਰੱਖਿਆ ਕੀ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਆ